ਵੀ ਯਾਰ ਸੋਚਿਆ ਸੀ ਕਦੇ ਅਮਰੀਕਾ 'ਚ ਵੀ ਫਾਰਮ ਟਰੈਕ ਜਿੱਤਾਂਗੇ, ਤੇ ਕਿਵੇਂ ਲੱਗਿਆ ਉਹ ਮੂਵਮੈਂਟ ਕਿਵੇਂ ਦਾ ਸੀ?
ਬਹੁਤ ਵਧੀਆ ਲੱਗੀ। ਉਹਦੇ ਮੇਰਾ ਗਲਾ ਖਰਾਬ ਸੀ, ਮੈਂ ਕਹਿੰਦਾ ਜੀ ਵੀ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਆ ਜਿਹਨੇ ਇੰਨੇ ਜੋਗੇ ਕਰਤੇ ਹਨਾ। ਤੇ ਇੱਥੇ ਬਾਬੇ ਦੀ ਮਿਹਰ ਨਾਲ ਇੰਡੀਆ ਫੋਰਡ ਜਿੱਤੇ, ਹਰਿਆਣੇ 'ਚ ਵੀ ਜਿੱਤੇ ਆ, ਤੇ ਅਮਰੀਕਾ 'ਚ ਹੁਣ ਫੋਰਡ ਆਏ ਤੇ ਬਾਬੇ ਦੀ ਮਿਹਰ ਨਾਲ ਹੁਣ ਫੋਰਡ ਇੱਥੇ ਸ਼ੁਰੂਆਤ ਹੋਈ, ਇੱਥੇ ਵੀ ਜਿੱਤੇ।
ਹੁਣ ਕੈਨੇਡਾ ਵੀ ਜਿੱਤ।
ਬਹੁਤ ਖੁਸ਼ੀ ਹੋਈ ਜਦੋਂ ਇਦਾਂ ਦੀ ਮੂਵਮੈਂਟਾਂ ਆਉਂਦੀਆਂ ਜ਼ਿੰਦਗੀ ਦੇ ਵਿੱਚ, ਤਾਂ ਮਿਹਨਤ ਸ਼ੁਰੂ ਤੋਂ ਹੀ ਕਰਦੇ ਆ ਤੇ ਹੋਰ ਮਿਹਨਤ ਕਰਨ ਨੂੰ ਜੀ ਕਰਦਾ ਤੇ ਹੋਰ ਆਪਦੇ ਚਾਹਣ ਵਾਲਿਆਂ ਦੀਆਂ ਇੱਛਾਵਾਂ ਨੂੰ ਪੂਰੀਆਂ ਕਰਨ ਨੂੰ ਦਿਲ ਕਰਦਾ। ਬਹੁਤ ਵਧੀਆ ਲੱਗਿਆ ਬਾਈ, ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ।
Very nice. ਖੁਸ਼ੀ ਵੀਰ, ਮੈਂ ਇਹੀ ਗੱਲ ਪਾਲੇ ਨਾ ਕਰੀ, ਬਹੁਤ ਚਾਹਣ ਵਾਲੇ ਆ ਜਿਹੜੇ ਚਾਹੁੰਦੇ ਆ ਵੀ ਖੁਸ਼ੀ ਚੜ੍ਹਦੀ ਕਲਾ 'ਚ ਰਵੇ। ਇਸੇ ਤਰ੍ਹਾਂ ਤੁਸੀਂ, ਮੈਂ ਚਾਹੁੰਦਾ, ਦਿਲ ਲੁੱਟੋ ਦਰਸ਼ਕਾਂ ਦੇ। ਬਹੁਤ ਸਾਡੇ ਵੱਲੋਂ ਤੁਹਾਡੇ ਲਈ ਦੁਆਵਾਂ।
ਹਾਂਜੀ, ਪਿੱਛੇ ਜੇ ਆਈ ਸੀ ਸੀਰੀਅਸ ਇੰਜਰੀ, ਪਰ ਉਹ ਦਵਾਈ ਨਾਲ ਨਹੀਂ ਠੀਕ ਹੋਈ ਤੇ ਚਾਹਣ ਵਾਲੇ ਦੀ ਦਵਾਵਾਂ ਨਾਲ ਹੀ ਠੀਕ ਹੋਈ। ਹੁਣ ਜੇ ਫਿੱਟ ਰਵਾਂਗੇ ਜਾਂ ਉਹ ਕਰਾਂਗੇ ਤਾਂ ਚਾਹਣ ਵਾਲੇ ਦੀ ਦਵਾਵਾਂ ਨਾਲ ਹੀ ਹੈ ਜੋ ਕੁਛ ਹੈਗਾ, ਤੇ ਇਹ ਦਵਾ ਦਿੰਦੇ ਰਹਿਣਗੇ ਤੇ ਆਪਾਂ ਤੰਦਰੁਸਤ ਰਵਾਂਗੇ ਤੇ ਖੇਡਦੇ ਰਵਾਂਗੇ।
ਖੁਸ਼ੀ, ਹੁਣ 2 ਕੁ ਵੀਕ ਰਹਿ ਗਏ ਆ, ਫਿਰ ਪੰਜਾਬ ਦੇ ਮੇਲੇ, ਆਸਟ੍ਰੇਲੀਆ ਦੇ ਵਿੱਚ, ਨਿਊਜ਼ੀਲੈਂਡ 'ਚ ਕਬੱਡੀ, ਕੀ ਪਲੈਨਿੰਗ ਆ ਅੱਗੇ?
ਪਲੈਨਿੰਗ ਕੁਛ ਨਹੀਂ ਬਾਈ, ਐਤਕੀ ਮੈਨੂੰ ਲੱਗਦਾ ਮੇਰਾ ਇੰਡੀਆ ਜਾਣ ਦਾ ਬਣਨਾ ਨਹੀਂ ਚੱਕਰ, ਤੇ ਲਾਸਟ ਈਅਰ ਮੈਂ ਲਵਾਇਆ ਸੀ ਤੇ ਐਤਕੀ ਮੈਂ ਨਿਊਜ਼ੀਲੈਂਡ ਜਾ ਰਿਹਾ ਸਿੱਖ ਗੇਮਾਂ ਤੇ, ਤੇ ਹੋ ਸਕਿਆ ਤੇ ਉੱਥੇ ਭਾਜੀ ਹੋਰਾਂ ਨਾਲ ਗੱਲ ਕਰਕੇ ਇੱਕ ਵਰਲਡ ਕੱਪ ਵੀ ਹੋ ਰਿਹਾ, ਉਹ ਵੀ ਖੇਡਾਂਗੇ ਤੇ ਨਿਊਜ਼ੀਲੈਂਡ ਦਾ ਸੀਜ਼ਨ ਖੇਡਾਂਗੇ।
Very nice.
ਉਸ ਤੋਂ ਬਾਅਦ ਆਪਦਾ ਆਫ ਸੀਜ਼ਨ ਸਟਾਰਟ ਕਰਾਂਗੇ, ਕਿਉਂਕਿ ਮੈਂ ਐਥਲੈਟਿਕ ਚੋਂ ਆਇਆ, ਕਿਉਂਕਿ ਐਥਲੈਟਿਕ ਦੇ ਵਿੱਚ 9 ਮਹੀਨੇ ਆਫ ਸੀਜ਼ਨ ਤੇ 3 ਮਹੀਨੇ ਸੀਜ਼ਨ।
ਬਿਲਕੁਲ,
ਮੈਂ ਵੀ ਚਾਹੁੰਦਾ ਵੀ ਇੱਕ ਠੋਕ ਕੇ ਜੇ 6 ਮਹੀਨਿਆਂ ਦਾ ਆਫ ਸੀਜ਼ਨ ਲਾ ਕੇ ਤੇ ਅਗਲੇ ਸਾਲ ਸੀਜ਼ਨ ਦੀ ਤਿਆਰੀ ਕੀਤੀ ਜਾਵੇ। ਤਾਂ ਕਰਕੇ ਮੈਂ ਐਤਕੀ ਆਫ ਸੀਜ਼ਨ ਆਫ ਭਾਲਦਾ ਵੀ ਬਹੁਤ ਬਾਬੇ ਦੀ ਮਿਹਰ ਨਾਲ ਕਿਰਪਾ ਰਹੀ, ਮੈਚ ਖੇਡੇ ਆ, ਬਹੁਤ ਜ਼ੋਰ ਮਾਰਿਆ, ਸਰੀਰ ਤੋੜਿਆ, ਤੇ ਹੁਣ ਚਾਹੁੰਦੇ ਆ ਵੀ ਆਫ ਸੀਜ਼ਨ ਦੇ ਵਿੱਚ ਇਹਦੀ ਰਿਕਵਰੀ ਕਰੀਏ ਤੇ ਮੇਨਟੇਨੈਂਸ ਜ਼ਰੂਰ ਕਰੀਏ।
ਖੁਸ਼ੀ ਵੀਰ, ਪਰ ਇਹ ਵਾਇਰਲ ਹੋ ਜਾਣੀ ਆ ਵੀ ਖੁਸ਼ੀ ਪੰਜਾਬ ਨਹੀਂ ਆ ਰਿਹਾ, ਉੱਤੇ ਟਾਈਟਲ ਲੱਗ ਲੱਗ ਕੇ ਜਿਹੜੇ ਚੱਲ ਜਾਣੇ ਲੋਕਾਂ ਕੋਲੇ।
ਹਾਂਜੀ ਬਾਈ, ਹੋ ਤਾਂ ਜਾਣੀ ਆ, ਪ੍ਰਮਾਤਮਾ ਦੀ ਮਿਹਰ ਆ, ਉਹਨਾਂ ਦੇ ਵਾਇਰਲ ਹੋਣ ਨਾਲ ਹੀ ਆਪਾਂ ਇੱਥੇ ਪਹੁੰਚੇ ਆ ਨਾ। ਜੇ ਉਹ ਆਪਣੀਆਂ ਚਾਹਣ ਵਾਲੀਆਂ ਆਪਣੀਆਂ ਚੀਜ਼ਾਂ ਨੂੰ, ਨਿੱਕੇ ਨਿੱਕੇ ਚੀਜ਼ਾਂ ਨੂੰ ਵੀ ਵਾਇਰਲ ਕਰਦੇ ਰਹਿੰਦੇ ਆ। ਪਰ ਹੁਣ ਕਰੀਏ ਕੀ, ਇੱਥੇ ਵੀ ਬਹੁਤ ਜ਼ਿੰਮੇਵਾਰੀਆਂ ਨੇ, ਘਰ ਦੀਆਂ ਵੀ ਜ਼ਿੰਮੇਵਾਰੀਆਂ ਨੇ, ਹੋਰ ਬਹੁਤ ਕੰਮ ਨੇ ਹਨਾ। ਤਾਂ ਕਰਕੇ ਹੁੰਦਾ ਵੀ ਚਲੋ ਕਬੱਡੀ ਖੇਡਦੇ ਆ, ਇਹ ਮਿਹਨਤ ਕਰਕੇ ਜਿੰਨੀ ਕੁ ਹੈਗੀ ਆ, ਹੁਣ ਮਿਹਨਤ ਕਰਕੇ ਖੇਡ ਜਾਣੀ ਆ, ਕਿਉਂਕਿ ਆਪਾਂ ਯੰਗਸਟਰ ਤਾਂ ਹੈ ਨਹੀਂਗੇ। ਹੁਣ ਤਾਂ ਬਾਡੀ ਮੇਨਟੇਨੈਂਸ ਵੱਧ ਭਾਲਦੀ ਆ ਤੇ ਗੇਮ ਘੱਟ ਭਾਲਦੀ ਆ।
ਬਿਲਕੁਲ,
ਉਹ ਟਾਈਮ ਹੁੰਦਾ ਵੀ ਗੇਮ ਜ਼ਿਆਦਾ ਮੇਨਟੇਨੈਂਸ ਘੱਟ, ਉਹ ਜਵਾਨੀ ਪਹਿਰੇ ਦੀ ਆ। ਹੁਣ ਤਾਂ ਬਾਡੀ ਨੂੰ ਮੇਨਟੇਨ ਕਰਕੇ ਵੀ ਜਿੰਨਾ ਕੁ ਹੈਗਾ ਵੀ ਓਨਾ ਕੁ ਚਿਰ ਖੇਡ ਲਾਂਗੇ।
Very good. ਬਹੁਤ ਅਸੀਂ ਚਾਹੁੰਦੇ ਪਰਿਵਾਰ ਵੀ ਚੜ੍ਹਦੀ ਕਲਾ 'ਚ ਰਵੇ ਤੇ ਖੁਸ਼ੀ ਸਾਡੇ ਸ਼ਹਿਰ ਬਰੈਂਪਟਨ 'ਚ ਪੁੱਜ ਗਿਆ, ਉੱਥੇ ਵੀ ਆਉਣ ਤੇ ਜੀ ਆਇਆਂ ਤੁਹਾਡਾ welcome.